ਸਾਨੂੰ ਕਿੰਨੀ ਆਬਾਦੀਆਂ ਹੋ ਗਈਆਂ ਇੱਧਰ ਰਹਿੰਦੇ ਨੇ, ਪਰ ਸਾਡੇ ਬਾਰੇ ਕਿਸੇ ਗਰੀਬਾਂ ਨੇ ਸੋਚਿਆ ਨਹੀਂ ਹੈਗਾ। ਇੰਨੀ ਸਰਕਾਰ ਵੀ ਬਣੀਆਂ, ਗੱਲਾਂ ਵੀ ਹੋਈਆਂ। ਇੱਥੇ ਸਾਲ ਡੇਢ ਸਾਲ ਹੋ ਗਿਆ ਸਾਨੂੰ ਬੈਠਿਆਂ ਨੂੰ। ਕਦੇ ਸਾਲ ਕਿਤੇ ਹੋਰ ਪਿੰਡ ਕੱਢ ਲਈਦਾ, ਜਿਹਦੀ ਜਗ੍ਹਾ ਹੁੰਦੀ ਹੈ ਤੁਰਾ ਦਿੰਦੇ ਆ ਸਾਨੂੰ ਵੀ ਜਾਓ ਇੱਥੋਂ। ਘਰ ਕਾਹਦਾ ਹੈਗਾ ਕਿ ਟਾਈਮ ਪਾਸ ਹੈ। ਜੇ ਸਾਡੇ ਬਾਰੇ ਵੀ ਸੋਚਾਂਗੇ ਤਾਂ ਸਾਡੀ ਵੀ ਵੋਟਾਂ ਬਥੇਰੀਆਂ ਹੋ ਜਾਣਗੀਆਂ, ਅਸੀਂ ਵੀ ਨਾਂ ਲਈ ਫਿਰਾਂਗੇ ਬਈ Punjab 'ਚ ਸਾਡਾ ਵੀ ਕਿਸੇ ਨੇ ਭਲਾ ਕੀਤਾ ਹੈ।
ਕਹਿਣਾ ਚਾਹੂੰਗੀ, ਜੇ ਸਰਕਾਰ ਨੇ ਸਾਡੀ ਮਦਦ ਕਰੇਗੀ ਫਿਰ ਅਸੀਂ ਵੀ ਸਰਕਾਰ ਦੀ ਮਦਦ ਕਰਾਂਗੇ। ਜੇ ਸਰਕਾਰ ਨੇ ਸਾਡੀ ਮਦਦ ਨਹੀਂ ਕਰੀ, ਫਿਰ ਅਸੀਂ ਕੀ ਕਰਾਂਗੇ?
ਕਿੰਨੀ ਕੁ ਤਕਲੀਫ ਹੁੰਦੀ ਹੈ ਜਿਹੜਾ ਇੱਕ ਇੱਕ ਥਾਂ ਤੇ ਆਪਾਂ ਦੋ ਸਾਲ ਕੱਢ ਲਈਏ, ਤਿੰਨ ਸਾਲ ਕੱਢ ਲਈਏ, ਫਿਰ ਇੱਥੋਂ ਉੱਠ ਕੇ ਕਿਸੇ ਹੋਰ ਪਾਸੇ ਜਾਣਾ, ਅ, ਕਿੰਨੀ ਕੁ ਤਕਲੀਫ ਅ,
ਬਹੁਤ ਤਕਲੀਫ ਹੈ ਧੀਏ, ਬਹੁਤ ਹੀ ਤਕਲੀਫ ਹੈਗੀ। ਹੁਣ ਇੱਥੇ ਜਾਣ ਨੂੰ ਜੀ ਨਹੀਂ ਕਰਦਾ ਵੀ ਕਿੱਧਰ ਜਾਵਾਂ।
ਨਮਸਕਾਰ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ ਤੇ ਅ, ਮੈਂ ਤੁਹਾਡੇ ਨਾਲ ਨਿਧੀ ਝਾ। ਅ, ਅਸੀਂ ਅ, ਹੁਣ ਖੜੇ ਆ ਦੁੱਗਰੀ ਰੋਡ ਤੇ, ਜਿੱਥੇ ਇਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇਹ ਅ, ਛੋਟਾ ਜਿਹਾ ਜਿਹੜਾ ਝੁੱਗੀ ਬਣਿਆ ਹੋਇਆ ਹੈ। ਇੱਥੇ ਜੇ ਮੈਂ ਤੁਹਾਨੂੰ ਇਹ ਕਵਾਂ ਕਿ ਇੱਥੇ ਜਿਹੜਾ ਪਰਿਵਾਰ ਰਹਿੰਦਾ ਹੈ ਉਹ ਇੱਕ ਟਾਈਮ ਦੇ ਵਿੱਚ, ਇੱਕ ਸਮੇਂ ਦੇ ਵਿੱਚ ਰਜਵਾੜੇ ਰਜਵਾੜੇ ਖਾਨਦਾਨ ਤੋਂ ਬਿਲੋਂਗ ਕਰਦੇ ਆ। ਇਹ ਚਲਦੇ ਹਾਂ, ਗੱਲਬਾਤ ਕਰਦੇ ਹਾਂ ਫੈਮਿਲੀ ਨਾਲ, ਕਿਵੇਂ ਉਹ ਇਸ ਸਿਚੁਏਸ਼ਨ ਦੇ ਵਿੱਚ ਫਸੇ ਹੋਏ ਹੈ, ਕਿੱਦਾਂ ਉਹ ਜਿਹੜਾ ਆਪਣਾ ਜੀਵਨ ਹੈ ਉਹ ਬਤੀਤ ਕਰ ਰਹੇ ਨੇ। ਨਮਸਕਾਰ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਰਾਣੀ।
ਕੀ ਆ ਤੁਹਾਡਾ ਪਿਛੋਕੜ? ਅ, ਜਿਵੇਂ ਅਸੀਂ ਸੁਣਿਆ ਅ, ਵਾ ਕਿ ਰਾਜੇ ਦਾ, ਕਿ ਤੁਸੀਂ ਰਜਵਾੜੇ ਨਾਲ ਬਿਲੋਂਗ ਕਰਦੇ ਹੋ, ਕੀ ਤੁਹਾਡਾ ਪਿਛੋਕੜ?
ਹਾਂਜੀ ਹਾਂਜੀ ਹਾਂਜੀ, ਪਿੱਛੇ ਅਸੀਂ ਰਾ- ਸੀਗੇ ਰਾਜਸਥਾਨ ਜੰਡ ਜਨ ਪਿੰਡ ਸੀਗਾ ਆਪਣਾ, ਹੁਣ ਰਹਿੰਦੇ ਤਾਂ Punjab 'ਚ ਹੀ ਆ। ਕਿੰਨਾ ਹੀ ਚਿਰ ਹੋ ਗਿਆ, ਜਵਾਕ ਵੀ ਇੱਧਰ ਹੀ ਜੰਮੇ, ਇੱਧਰ ਹੀ ਪਲੇ, ਸਾਰਾ ਕੁਝ ਇੱਥੇ ਹੋਇਆ। ਸਾਨੂੰ ਕਿੰਨੀ ਆਬਾਦੀਆਂ ਹੋ ਗਈਆਂ ਇੱਧਰ ਰਹਿੰਦੇ ਨੇ, ਪਰ ਸਾਡੇ ਬਾਰੇ ਕਿਸੇ ਗਰੀਬਾਂ ਨੇ ਸੋਚਿਆ ਨਹੀਂ ਹੈਗਾ। ਇੰਨੀ ਸਰਕਾਰ ਵੀ ਬਣੀਆਂ, ਗੱਲਾਂ ਵੀ ਹੋਈਆਂ। ਅਸੀਂ ਇੱਥੇ ਦੇ ਚਿਤੌੜਗੜ੍ਹ ਦੇ ਹੁੰਦੇ ਸੀ ਪਹਿਲਾਂ।
ਰਾਜਸਥਾਨ ਤੋਂ ਕਿੱਥੋਂ ਕਿੱਥੋਂ? ਚਿੱਤੌੜਗੜ੍ਹ ਦੇ। ਅੱਛਾ,
ਹਾਂਜੀ, ਰਾਜੇ ਹੁੰਦੇ ਸੀ ਕਦੇ ਸੀ ਸਮੇਂ 'ਚ। ਜੇ ਹੁਣ ਆਪਣਾ ਲੋਹਾਰ ਦਾ ਕੰਮ ਕਰਦੇ ਹਾਂ, ਇਹੀ ਮਿਹਨਤ ਹੈ ਸਾਡੀ, ਇਹੀ ਰੁਜ਼ਗਾਰ ਹੈ। ਨਾ ਕਿਸੇ ਦੀ ਚੋਰੀ ਕਰਨੀ, ਨਾ ਕਿਸੇ ਦਾ ਡਾਕਾ ਮਾਰਨਾ, ਇਹੀ ਮਿਹਨਤ ਕਰਨੀ, ਆਪਣਾ ਕਰਕੇ ਖਾਣਾ।
Punjab 'ਚ ਤੁਸੀਂ ਕਦੋਂ ਆਏ?
Punjab 'ਚ ਜਾਂ ਜੰਮਦੇ ਇੱਧਰ, ਪਲੇ ਇੱਧਰ ਆਉਂਦੇ, ਉੱਥੇ ਤਾਂ ਵੀ ਬਸ ਸਾਡਾ ਨੌ ਹੀ ਵੱਜਦਾ ਹੈ।
ਵੈਸੇ ਰਹਿੰਦੇ ਤਾਂ ਅਸੀਂ Punjab 'ਚ ਹੀ ਆ, ਸਾਡੇ ਆਦੀ ਪਿੰਡ ਬੁੜੇ ਵੀ Punjab 'ਚ ਹੀ, ਇੱਥੇ ਜ਼ਿੰਦਗੀ ਨਿਕਲ ਗਈ ਸਾਡੀ।
Punjab 'ਚ ਤੁਸੀਂ ਇੱਥੇ ਅ, ਕਿੰਨੇ ਚਿਰ ਤੋਂ ਰਹਿ ਰਹੇ ਹੋ?
ਇੱਥੇ ਸਾਲ ਡੇਢ ਸਾਲ ਹੋ ਗਿਆ ਸਾਨੂੰ ਬੈਠਿਆਂ ਨੂੰ। ਕਦੇ ਸਾਲ ਕਿਤੇ ਹੋਰ ਪਿੰਡ ਕੱਢ ਲਈਦਾ, ਜਿਹਦੀ ਜਗ੍ਹਾ ਹੁੰਦੀ ਹੈ ਤੁਰਾ ਦਿੰਦੇ ਆ ਸਾਨੂੰ ਵੀ ਜਾਓ ਇੱਥੋਂ, ਫਿਰ ਜਾਣਾ ਪੈਂਦਾ ਮਜਬੂਰੀ ਕਰਕੇ।
ਇਹ ਵੀ ਹੁੰਦਾ ਕਿ ਕਿਸੇ ਦੀ ਜੇ ਜਗ੍ਹਾ ਹੁੰਦੀ ਉਹ ਧੱਕਾ ਵੀ ਕਰਦੇ ਆ?
ਹਾਂਜੀ ਹਾਂਜੀ, ਚਲੇ ਜਾਂਦੇ ਧੱਕੇ ਨਾਲ, ਫਿਰ ਠਾਲਣਾ ਪੈਂਦਾ ਵੀ ਦੱਬ ਨਾ ਲੈਣਾ।
ਹਾਂਜੀ ਹਾਂਜੀ।
ਦੱਬ ਕੇ ਹੁਣ ਕੀ ਕਰੀਏ, ਮਜਬੂਰ ਹੈਗੇ ਜੀ। ਹੁਣ ਧੀਆਂ ਭੈਣਾਂ ਹੈਗੀਆਂ ਨੇ, ਹੁਣ ਜਵਾਨ ਕਿੱਥੇ ਲੈ ਕੇ ਜਾਈਏ, ਇਹਨਾਂ ਨਾਲ ਵੀ ਰਹਿਣਾ।
ਕਿੰਨੇ ਕਿੰਨੇ ਬੱਚੇ ਕਿੰਨੇ ਨੇ?
ਮੇਰੇ ਅੱਠ ਜਵਾਕ ਹੈਗੇ ਜੀ,
ਅੱਛਾ, ਕਿੰਨੇ ਮੁੰਡੇ ਕੁੜੀਆਂ ਨੇ?
ਪੰਜ ਮੁੰਡੇ ਹੈ, ਤਿੰਨ ਕੁੜੀਆਂ ਹੈਗੀਆਂ।
ਤਿੰਨ ਕੁੜੀਆਂ।
ਹਾਂਜੀ।
ਜੇ ਜੇ ਪੜ੍ਹਾਈ ਲਿਖਾਈ ਇਹਨਾਂ ਦਾ ਕਿੱਦਾਂ ਚੱਲਦਾ?
ਜੇ ਪੜ੍ਹਾਈ ਲਿਖਾਈ ਤੇ ਜ਼ਿੰਦਗੀ ਬਣ ਸਕਦੀ ਹੈ ਜੀ, ਅਸੀਂ ਵੀ ਸੋਚਦੇ ਹਾਂ ਮਾੜਾ ਮੋਟਾ ਸਾਡੇ ਵੀ ਕੁਛ ਬਣੇ ਜਵਾਕ ਪੜ੍ਹਨ ਲਿਖਣ, ਕੋਈ ਜ਼ਿੰਦਗੀ ਬਣ ਜਵੇ ਇਹਨਾਂ ਦੀ, ਕੋਈ ਨੌਕਰੀ ਲੱਗ ਸਕਦੇ ਹੈ। ਹੁਣ ਧੱਕੇ ਅਸੀਂ ਖਾਂਦੇ ਹਾਂ ਸਾਰੀ ਉਮਰ ਤਾਂ ਅਸੀਂ ਬਚਣਾ ਨਹੀਂ ਹੈਗਾ, ਇੱਕ ਨਾ ਇੱਕ ਦਿਨ ਤਾਂ ਮਰਨਾ ਹੀ ਹੈਗਾ। ਚੱਲ ਇਹਨਾਂ ਦੀ ਜ਼ਿੰਦਗੀ ਤਾਂ ਬਣ ਸਕਦੀ ਹੈ ਨਾ। ਸਰਕਾਰ ਸਾਡੇ ਬਾਰੇ ਵੀ ਸੋਚੇ, ਅਸੀਂ ਵੀ Punjab ਦੇ ਬੰਦੇ ਹਾਂ, ਆਧਾਰ ਕਾਰਡ ਵੀ ਸਾਡੇ ਬਣਾਤੇ, ਸਾਰਾ ਕੁਛ ਬਣਾਤਾ, ਪਰ ਸਾਨੂੰ ਜਗ੍ਹਾ ਨਹੀਂ ਹਾਲੇ ਤੱਕ ਮਿਲੀ।
ਕਿਸੇ ਵੱਡੇ ਅਧਿਕਾਰੀ ਨਾਲ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਦੇ?
ਸਾਡੇ ਨਾਲ ਵੱਡੇ ਦਰਾਰੀ ਨਾਲ ਕੋਈ ਗੱਲ ਹੀ ਸਾਡੇ ਨਾਲ ਨਹੀਂ ਕਰਦਾ ਤਾਂ ਕਰੂਗਾ ਕੌਣ?
ਕਿ ਉਹ ਜਿਹੜਾ ਅ, ਵੋਟਾਂ ਦਾ ਟਾਈਮ ਹੁੰਦਾ ਹੈ ਤਾਂ ਵੋਟਾਂ ਦੇ ਟਾਈਮ ਜਿੰਨੇ ਵੀ ਨੇਤਾ ਹੁੰਦੇ ਨੇ ਉਹ ਗੇੜਾ ਤਾਂ ਲਾਉਂਦੇ ਹੀ ਨੇ, ਤਾਂ ਉਦੋਂ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਨਹੀਂ, ਸਾਡੇ ਕੋਲ ਕੋਈ ਨੇਤਾ ਆਉਂਦਾ ਹੀ ਨਹੀਂ ਹੈਗਾ, ਨਾ ਸਾਡੀ ਵੋਟ ਬਾਰੇ ਪੁੱਛਦਾ। ਜੇ ਸਾਡੀ ਵੋਟ ਬਹੁਤ ਹੈਗੀ Punjab 'ਚ, ਜੇ ਲਵੇ ਨਾ ਸਾਤੋਂ ਵੋਟ ਬਹੁਤ ਆਬਾਦੀ ਹੈ ਸਾਡੀ। ਜੇ ਵੋਟ ਸਾਡੇ ਕੋਲ ਆਉਂਦਾ ਹੀ ਨਹੀਂ ਨੇਤਾ, ਸਾਡੇ ਨਾਲ ਗਰੀਬਾਂ ਨਾਲ ਕੋਈ ਗੱਲ ਹੀ ਨਹੀਂ ਕਰਦਾ, ਤੇ ਨੇਤਾ ਨੂੰ ਕਹਾਂਗੇ ਕੀ?
ਹੁਣ Aam Aadmi Party ਦੀ ਸਰਕਾਰ ਹੈ Punjab 'ਚ, ਭਗਵੰਤ ਮਾਨ ਦੀ ਸਰਕਾਰ ਹੈ, ਤੁਸੀਂ ਕੀ ਕੁਝ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਤਾਂ ਕਹਿੰਦੇ ਵੀ ਵਧੀਆ ਜੇ ਬਣੇ ਹੈਗੇ ਉਹ, ਆਪਾਂ ਤਾਂ ਉਹਨੂੰ ਮਾੜਾ ਨਹੀਂ ਕਹਿੰਦੇ ਹੈਗੇ, ਪਰ ਸਾਡੇ ਬਾਰੇ ਵੀ ਸੋਚੇ ਨਾ। ਜੇ ਹੁਣ ਕੋਈ ਵੀ ਨੇਤਾ ਹੈਗਾ, ਜੇ ਗਰੀਬ ਦੇ ਬਾਰੇ ਸੋਚੂਗਾ ਤਾਂ ਉਹ ਦਵਾਈ ਦਊਗਾ, ਕੋਈ ਚੰਗੀ ਗੱਲ ਨਹੀਂ ਕਹੂਗਾ, ਵੀ ਕਹੂਗਾ ਚੱਲ ਸਾਡੀ ਵੀ ਜ਼ਿੰਦਗੀ ਬਣਾਤੀ ਉਹਨੇ, ਰੱਬ ਉਹਦਾ ਭਲਾਈ ਕਰੇਗਾ, ਇਹੀ ਕਹੂਗਾ ਨਾ। ਅਸੀਂ ਤਾਂ ਕਹਿੰਦੇ ਹਾਂ ਚਲੋ ਸਰਕਾਰ ਬਣੀ ਹੈ, ਵਧੀਆ ਹੈਗਾ ਉਹ ਬਣਿਆ ਵਿਚਾਰਾ, ਸਾਡੇ ਲਈ ਵੀ ਮਾੜਾ ਮੋਟਾ ਸੋਚੇ ਵੀ ਸਾਡੇ ਵੀ ਪੜ੍ਹ ਲਿਖ ਜਾਣ ਜਵਾਕ, ਜ਼ਿੰਦਗੀ ਬਣ ਜਵੇ ਇਹਨਾਂ ਦੀ ਵੀ, ਅਸੀਂ ਵੀ ਚੰਗਾ ਕਹਾਂਗੇ ਵੀ ਹਾਂ ਵੀ ਸਾਡੇ ਬਾਰੇ ਵੀ Punjab ਨੇ ਕੁਛ ਸੋਚਿਆ ਹੈਗਾ।
ਕਿੰਨੇ ਮੈਂਬਰ ਨੇ ਤੁਹਾਡੇ ਘਰੇ? ਅ, ਅੱਠ ਜਵਾਕ ਨੇ, ਹੋਰ ਕੌਣ?
ਦੋ ਅਸੀਂ ਹਾਂ ਜੀ।
ਦੋ ਅਸ- ਦੋ ਤੁਸੀਂ,
ਹਾਂਜੀ, ਦਸ ਜਵਾਕ ਹੈਗੇ ਸਾਰੇ ਮਿਲਾ ਕੇ ਅਸੀਂ ਦਸ ਬਣਦੇ ਹਾਂ, ਦਸ ਜੀ ਆ।
ਦਸ। ਚੱਲ ਚਲਦੇ ਆ ਆਪਾਂ ਘਰ ਦੇਖਦੇ ਆ ਪਹਿਲਾਂ ਕਿੱਦਾਂ ਰਹਿੰਦੇ ਆ। ਰਾਜੇ ਮਹਾਰਾਜੇ ਆਪਣੇ ਮਹਿਲਾਂ ਦੇ ਵਿੱਚ ਰਹਿੰਦੇ ਨੇ, ਬਟ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਘਰ ਕਿੱਦਾਂ ਦਾ ਹੈ, ਜਿਹੜਾ ਹੈ ਟੈਂਪਰੇਰੀ ਘਰ ਬਣਾਇਆ ਹੋਇਆ ਹੈ। ਇੱਥੇ ਦਸ ਜਣੇ ਨੇ ਪਰਿਵਾਰ 'ਚ ਜਿਹੜਾ ਕਿ ਇੱਥੇ ਰਹਿੰਦੇ ਨੇ। ਆਹ ਉਹਨਾਂ ਦਾ ਘਰ ਆ।
ਕਾਹਦਾ ਘਰ ਹੈ ਜੀ ਕਿ ਟਾਈਮ ਪਾਸ ਹੈ ਜੀ? ਘਰ ਕਾਹਦਾ ਹੈਗਾ ਕਿ ਟਾਈਮ ਪਾਸ ਹੈ? ਜੇ ਸਾਡੇ ਬਾਰੇ ਵੀ ਸੋਚਾਂਗੇ ਤਾਂ ਸਾਡੀ ਵੀ ਵੋਟਾਂ ਬਥੇਰੀਆਂ ਹੋ ਜਾਣਗੀਆਂ, ਅਸੀਂ ਵੀ ਨਾਂ ਲਈ ਫਿਰਾਂਗੇ ਬਈ Punjab 'ਚ ਸਾਡਾ ਵੀ ਕਿਸੇ ਨੇ ਭਲਾ ਕੀਤਾ ਹੈ ਮਾੜਾ ਮੋਟਾ। ਹੁਣ ਕਾਹਦਾ ਘਰ ਹੈ ਕਿ ਤਾਂ ਟਾਈਮ ਪਾਸ ਕਰਦੇ ਆ। ਜੇ ਮੀਂਹ ਆ ਜਾਵੇ ਤਾਂ ਸਾਡੀ ਜ਼ਿੰਦਗੀ ਨਹੀਂ ਹੈਗੀ। ਜੇ ਰੋਟੀ ਪਕਾਉਣ ਨੂੰ ਠਿਕਾਣਾ ਨਹੀਂ ਹੈਗਾ, ਕੋਈ ਚੁੱਲ੍ਹਾ ਤੇ ਪਕਾ ਲਈ ਪਕਾ ਲਈ, ਨਹੀਂ ਤਾਂ ਬੈਠੇ ਆ। ਸਾਡੇ ਬਾਰੇ ਤਾਂ ਹੁਣ ਸਰਕਾਰ ਦੁਨੀਆ ਬਾਰੇ ਸੋਚਦੀ ਹੈ, ਸਾਡੇ ਬਾਰੇ ਵੀ ਮਾੜਾ ਮੋਟਾ ਸੋਚੇ ਨਾ।
ਚਲਦੇ ਹਾਂ, ਹੋਰ ਵੀ ਅ, ਚੀਜ਼ਾਂ ਨੇ ਬਾਹਰ ਜਿਹੜੀ ਕਿ ਪੁਰਾਣੇ ਜ਼ਮਾਨੇ ਦੀ ਦਿਖ ਰਹੀ ਹੈ ਸਾਨੂੰ, ਉਹ ਵੀ ਬ- ਗੱਲਬਾਤ ਕਰਦੇ ਹਾਂ। ਜਾਣ ਮਤਲਬ ਜੀ ਆ ਕੀ ਆ?
ਇਹ ਹੋਕਾ ਹੈ ਜੀ।
ਇਹ ਹੁੱਕਾ ਇਹ ਹੁਣ ਵੀ ਚੱਲਦੀ ਹੈ?
ਹਾਂਜੀ।
ਹੁਣ ਵੀ ਅ, ਤੁਸੀਂ ਇੱਥੋਂ
ਹਾਂਜੀ, ਇਹ ਬੁੜੇ ਪੀਂਦੇ ਆ ਜੀ।
ਇਹ ਕੰਮ ਕਰਦਾ ਹਜੇ ਵੀ?
ਹਾਂ ਹਾਂ, ਕੰਮ ਕਰਦਾ ਹੈ ਤਾਂ ਹੀ ਬੈਠ।
ਕਿੰਨੇ ਕਿੰਨੇ ਸਾਲ ਪੁਰਾਣਾ?
ਇਹ ਤਾਂ ਬਹੁਤ ਵਾਦੀਆਂ ਨਿਕਲ ਗਈ ਜੀ, ਇਹ ਤੇ ਪੁਰਾਣੀ ਚੀਜ਼ ਹੈਗੀ।
ਗੱਲਬਾਤ ਕਰਦੇ ਆ ਬੱਚਿਆਂ ਦੇ ਨਾਲ। ਕੀ ਨਾਮ ਹੈ ਤੁਹਾਡਾ?
ਖੁਸ਼ੀ।
ਖੁਸ਼ੀ।
ਖੁਸ਼ੀ, ਅ, ਸਕੂਲ ਜਾਂਦੇ ਹੋ?
ਸਕੂਲ ਜਾਣ
ਨਾ ਪੜ੍ਹਨਾ ਆਉਂਦਾ ਵਾ।
ਪੜ੍ਹਨਾ ਆਉਂਦਾ ਤੁਹਾਨੂੰ? ਅ, ਕੀ ਕੀ ਪੜ੍ਹਨਾ ਆਉਂਦਾ, ਸਾਨੂੰ ਸੁਣਾਓਗੇ?
ਇਹ ਪੜ੍ਹਨਾ ਚਾਹੁੰਦੀ ਹਾਂ ਤਾਂ ਜਾਂ ਸਕੂਲ ਨਹੀਂ ਲੱਗੇ ਹੈਗੇ ਕਿ
ਸਕੂਲ ਨਹੀਂ ਲੱਗੀ।
ਸਕੂਲ ਨਹੀਂ ਲੱਗੀ ਅਜੇ? ਕਿਉਂ ਨਹੀਂ ਲੱਗੀ ਬੱਚੇ?
ਹੈ ਨੇ, ਸਾਨੂੰ ਕਿਸੇ ਨੇ ਲਾਇਆ ਵੀ ਨਹੀਂ ਹੈਗਾ।
ਸਾਨੂੰ ਕਿਸੇ ਨੇ ਲਾਇਆ ਹੀ ਨਹੀਂ ਹੈਗਾ।
ਕਿਸੇ ਨੇ ਨਹੀਂ ਲਾਇਆ। ਪੜ੍ਹਨਾ ਚਾਹੁੰਦੇ ਹੋਗੇ? ਕੀ ਕੁਝ ਕਹਿਣਾ ਚਾਹੋਗੇ ਅੱਗੇ ਜਿਹੜਾ ਅ, ਸਾ- ਸਾਡੇ ਤੋਂ ਉੱਤੇ ਬੈਠੇ ਹੋਏ ਨੇ ਸਰਕਾਰ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਕਹਿਣਾ ਚਾਹਾਂਗੇ ਵੀ ਸਾਡੇ ਬਾਰੇ ਵੀ ਸੋਚੇ ਕੁਛ।
ਸਾਡੇ ਬਾਰੇ ਵੀ ਕੁਛ ਸੋਚੇ।
ਹੋਰ ਵੀ ਗੱਲ ਕਰਦੇ ਆ, ਹੋਰ ਵੀ ਕੁੜੀਆਂ ਨੇ ਇੱਥੇ ਅ, ਜਿਹੜੇ ਕਿ ਅ- ਅੱਗੇ ਬਾਹਰ ਆ ਜਾਓ ਪਲੀਜ਼, ਤੁਸੀਂ ਬਾਹਰ ਆ ਜਾਓ, ਬਾਹਰ ਆ ਜਾਓ। ਕੀ ਨਾਮ ਹੈ ਤੁਹਾਡਾ?
ਨਗੀਨਾ।
ਨਹੀਂ, ਕਿੰਨੇ ਸਾਲ ਦੇ ਹੋਗੇ ਤੁਸੀਂ?
ਪੰਦਰਾਂ ਸਾਲ।
ਪੰਦਰਾਂ ਸਾਲ। ਹਜੇ ਸਕੂਲ ਗਏ ਹੋ?
ਸੱਤ ਪੜ੍ਹੀ ਹੋਈ ਆ।
ਸੈਵਨਥ ਤੱਕ ਅ, ਪੜ੍ਹਿਆ ਹੋਇਆ ਤੁਸੀਂ। ਕਿੱਥੋਂ?
ਸਰਕਾਰੀ ਸਕੂਲ ਖੇੜੀ ਚਮੇੜੀ।
ਸਰਕਾਰੀ ਸਕੂਲ ਤੋਂ। ਅੱਗੇ ਅੱਗੇ ਨਹੀਂ ਪੜ੍ਹਨਾ?
ਅੱਗੇ ਨਹੀਂ ਪੜ੍ਹੀ, ਵਿਆਹ ਹੋ ਗਿਆ।
ਵਿਆਹ ਹੋ ਗਿਆ ਤੁਹਾਡਾ, ਤੁਸੀਂ ਫਿਰ ਇੱਥੇ ਹੀ ਰਹਿੰਦੇ ਹੋ ਸਾਰੇ?
ਇੱਥੇ ਹੀ ਰਹਿੰਦੀ ਹਾਂ ਮੈਂ, ਜਾਂਦੀ ਨਹੀਂ ਉੱਥੇ।
ਜਾਂਦੇ ਨਹੀਂ, ਠੀਕ ਆ।
ਆਏਂ ਕੋਈ
ਅ, ਮਤਲਬ ਅ, ਵਿਆਹ ਤੋਂ ਬਾਅਦ ਕੋਈ ਅ, ਇਨ- ਇਹੋ ਜਿਹੀ ਕੋਈ ਪ੍ਰੋਬਲਮ ਆਈ ਜਿਸ ਤੋਂ ਬਾਅਦ ਤੁਸੀਂ ਅ, ਇੱਥੇ ਫੇਰ ਵਾਪਸ ਆ ਗਏ?
ਪ੍ਰੋਬਲਮ ਹੈਗੀ ਆ, ਕਾਫੀ ਪ੍ਰੋਬਲਮ ਹੈ। ਜਿਹੜਾ ਮੇਰਾ ਘਰ ਵਾਲਾ ਉਹ ਮਾੜਾ ਜਿਹਾ ਪਾਗਲ ਆ, ਤਾਂ ਕਰਕੇ ਮੈਂ ਉੱਥੇ ਰਹਿੰਦੀ ਨਹੀਂ, ਤਾਂ ਇੱਥੇ ਘਰੇ ਰਹਿੰਦੀ ਆ।
ਵਿਆਹ ਤੋਂ ਪਹਿਲਾਂ ਅ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਸੀ?
ਨਹੀਂ ਪਤਾ ਸੀ, ਵਿਚਾਰ ਲਿਆ ਨੇ ਸਾਨੂੰ ਫਾਤਾ। ਪਹਿਲਾਂ ਕਹਿੰਦੇ ਵਧੀਆ ਵਾ, ਬਾਅਦ ਚੋਂ ਕਹਿੰਦੇ ਪਾਗਲ ਆ।
ਇਹ ਵੀ ਪੜ੍ਹਨਾ ਚਾਹੁੰਦੀ ਹੈ, ਆਪਣੀ ਜ਼ਿੰਦਗੀ ਬਣਾਉਣੀ ਚਾਹੁੰਦੀ ਹੈ।
ਫਿਰ ਉੱਥੇ ਅ, ਮਤਲਬ ਪੜ੍ਹਨਾ ਚਾਹੁੰਦੇ ਹੋ ਤੁਸੀਂ?
ਮੈਂ ਪੜ੍ਹਨਾ ਚਾਹੁੰਦੀ ਹਾਂ।
ਕੀ ਕੁਝ ਕਹਿਣਾ ਚਾਹੋਗੇ ਅੱਗੇ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ?
ਕਹਿਣਗੇ ਕਹਿ ਨਾਲ ਬਾਈ।
ਕਹਿਣਾ ਚਾਹੂੰਗੀ, ਜੇ ਸਰਕਾਰ ਨੇ ਸਾਡੀ ਮਦਦ ਕਰੇਗੀ ਫਿਰ ਅਸੀਂ ਵੀ ਸਰਕਾਰ ਦੀ ਮਦਦ ਕਰਾਂਗੇ। ਜੇ ਸਰਕਾਰ ਨੇ ਸਾਡੀ ਮਦਦ ਨਹੀਂ ਕਰੀ ਫਿਰ ਅਸੀਂ ਕੀ ਕਰਾਂਗੇ?
ਚਲੋ, ਬਹੁਤ ਬਹੁਤ ਧੰਨਵਾਦ। ਅ, ਹੋਰ ਵੀ ਨੇ, ਗੱਲਬਾਤ ਕਰਾਂਗੇ ਹੋਰ ਕੁੜੀਆਂ ਦੇ ਨਾਲ।
ਆਵੇ ਆਤੀ ਆਵੇ ਤੇ ਤੂੰ ਆਵੇ।
ਅਭੀ ਤੱਕ ਨਾ ਆਰਤੀ।
ਦੇ ਅੰਕਲ ਜੀ ਦੇ ਨਾਲ। ਅ, ਨਮਸਕਾਰ ਅੰਕਲ ਜੀ, ਕਿੱਦਾਂ ਤੁਸੀਂ ਇੱਥੇ ਆਏ?
ਅਸੀਂ ਤਾਂ ਬਾਅਦ ਅੱਧੀ ਹੀ ਰਹਿੰਦੇ ਹਾਂ ਇੱਥੇ। ਸਾਡਾ ਦਾਦਾ ਮਰਿਆ ਹੋਇਆ ਹੈਗਾ, ਸਮਾਧੀ ਹੈਗੀ ਪਿੰਡ ਦੀ, ਸਮਾਧੀ ਲਵਾ ਬਣਾਈ ਹੈ ਤੇ ਬਣਾਤਾ ਹੈਗਾ ਮੰਦਰ ਜਾ। ਉੱਥੇ ਹਰ ਮੇਲਾ ਲੱਗਦਾ ਹਰ ਸਾਲ ਨੂੰ ਇੱਥੇ।
ਅੱਛਾ।
ਇੱਥੇ ਵਿਆਹ ਸ਼ਾਦੀ ਵੀ ਹੁੰਦੀ ਹੈ, ਧੀਆਂ ਭੈਣਾਂ ਇੱਥੇ ਵਿਆਹ ਵੀ ਦਿੰਦੇ ਹਾਂ ਅਸੀਂ।
ਅੱਛਾ ਅੱਛਾ।
ਹਾਂ, ਜਾਣੀ ਆਦੀ ਇੱਥੇ ਰਹਿੰਦੇ ਆ ਲੁਧਿਆਣੇ ਦੇ ਹੀ ਆਦੀ।
ਅ, ਅੱਛਾ, ਅ, ਬਾਕੀ ਜਿਹੜਾ ਤੁਹਾਡਾ ਪਿਛੋਕੜ ਹੈ ਉਹ ਰਾਜਸਥਾਨ ਦਾ ਹੈ?
ਪਿਛੋਕੜ ਸਾਡਾ ਚਿਤੌੜਗੜ੍ਹ ਦਾ ਹੈਗਾ। ਕੋਈ ਨਹੀਂ ਪੁੱਤ, ਅਸੀਂ ਦੇਖਿਆ ਨਹੀਂ ਹੈਗਾ ਵੀ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ ਹੈਗਾ।
ਕਦੇ ਗਏ ਹੀ ਨਹੀਂ ਤੁਸੀਂ ਉੱਥੇ?
ਗਏ ਨਾ ਬਾਤਾਂ ਨਾ ਕਹਿੰਦੇ ਦਾਦੇ ਪੜਦਾਦੇ ਤੋਂ ਵੀ ਪੜਦਾਦੇ, ਕਈ ਸਦੀਆਂ ਲੰਘ ਗਈਆਂ ਸਾਨੂੰ ਆਇਆਂ ਨੂੰ ਇੱਧਰ Punjab ਵਿੱਚ। ਲੁਧਿਆਣੇ ਹੀ ਰਹਿੰਦੇ ਹਾਂ ਅਸੀਂ, ਜਾਂ ਪਿੰਡਾਂ 'ਚ ਜੋਧਾਂ, ਪੱਖੋਵਾਲ, ਬਸ ਏਰੀਏ 'ਚ ਰਹਿੰਦੇ ਹਾਂ, ਜਾਂ ਇੱਧਰ ਚਲੇ ਜਾਂਦੇ ਹਾਂ ਮੁੱਲਾਂਪੁਰ ਕੰਨੀ।
ਕਿੰਨੀ ਕੁ ਤਕਲੀਫ ਹੁੰਦੀ ਹੈ ਜਿਹੜਾ ਇੱਕ ਅ, ਇੱਕ ਥਾਂ ਤੇ ਆਪਾਂ ਦੋ ਸਾਲ ਕੱਢ ਲਈਏ, ਤਿੰਨ ਸਾਲ ਕੱਢ ਲਈਏ, ਫਿਰ ਇੱਥੋਂ ਉੱਠ ਕੇ ਕਿਸੇ ਹੋਰ ਪਾਸੇ ਜਾਣਾ, ਅ, ਕਿੰਨੀ ਕੁ ਤਕਲੀਫ ਅ,
ਬਹੁਤ ਤਕਲੀਫ ਹੈ ਧੀਏ, ਬਹੁਤ ਹੀ ਤਕਲੀਫ ਹੈਗੀ। ਹੁਣ ਇੱਥੇ ਜਾਣ ਨੂੰ ਜੀਅ ਨਹੀਂ ਕਰਦਾ ਵੀ ਕਿੱਧਰ ਜਾਵਾਂਗੇ, ਕਿ ਜੇ ਕਹਾਂ ਵੀ ਨਾ ਸਾਨੂੰ ਰਹਿਣ ਵਾਸ ਕੀ ਕ- ਕਰ ਦਿੱਤਾ, ਫਿਰ ਕਿੱਧਰ ਜਾਵਾਂਗੇ? ਐਂ ਸੋਚਣ ਲੱਗ ਜਾਂਦੇ ਆ, ਦਿਮਾਗ 'ਚ ਅਸਰ ਪੈਣ ਲੱਗ ਜਾਂਦਾ ਹੈਗਾ, ਰੋਣ ਲੱਗ ਜਾਂਦੇ ਆ ਬੈਠੇ ਵੀ ਹੁਣ ਕਿੱਧਰ ਨੂੰ ਮਰੀਏ।
ਰੋ ਨਾ ਅੰਕਲ ਜੀ। ਇਹ ਜਿਹੜਾ ਕਿ ਹੁਣ ਰੋਟੀ ਪਾਣੀ ਤਾਂ ਖਾਂਦੇ ਹੋ ਤੁਸੀਂ, ਇੰਨਾ ਫੈ- ਇੰਨਾ ਵੱਡਾ ਪਰਿਵਾਰ ਹੈ ਤੁਹਾਡਾ, ਕੀ ਕੁਛ ਕੰਮ ਕਾਜ ਕਿੱਦਾਂ ਹੁੰਦਾ ਕਿ?
ਕੰਮ ਕਾਰ ਬਸ ਆ ਭੱਠੀ ਵਾਲਾ ਕੰਮ ਕਰਦਾ ਹੈਗਾ, ਸਾਰੀ ਦਿਹਾੜੀ ਕੰਮ ਕਰੀ ਜਾਣਾ ਹੈਗਾ ਤਾਂ ਗੁਜ਼ਾਰਾ ਜਾ ਕੇ ਹੁੰਦਾ ਹੈਗਾ। ਹੁਣ ਸਭ ਸੌ ਰੇਤੀਆਂ ਛਿੱਟ ਕੇ ਗਏ ਐ, ਗੱਚ ਕਾਲੀ ਦਾਤੀਆਂ ਬਣਾਉਣਾ ਮੈਂ। ਹਾਂ, ਕੋਈ ਮਰ ਕੇ ਗੁਜ਼ਾਰਾ ਹੁੰਦਾ ਹੈਗਾ। ਤਿੰਨ ਕੁੜੀਆਂ, ਪੰਜ ਮੁੰਡੇ ਆ, ਉਹਨਾਂ ਨੂੰ ਵੀ ਦੇਣਾ ਲੈਣਾ ਹੁੰਦਾ, ਕੱਪੜਾ ਲੀੜਾ ਵੀ ਹੁੰਦਾ ਹੈਗਾ। ਹੁਣ ਬੱਚੇ ਚੜ੍ਹਦੇ ਤੋਂ ਚੜ੍ਹਦਾ ਕੱਪੜਾ ਪਾਉਂਦੇ ਆ ਜੱਟਾਂ ਨੂੰ ਦੇਖ ਕੇ।
ਅ, ਕੀ ਕੁਝ ਕਹਿਣਾ ਚਾਹੋਗੇ ਜਿਹੜੇ ਅ, ਕਿ Aam Aadmi Party ਦੀ ਸਰਕਾਰ ਹੈ Punjab 'ਚ, ਉਹਨਾਂ ਨੂੰ ਕੀ ਕੁਝ ਕਹਿਣਾ ਚਾਹੋਗੇ?
ਉਹ ਆਮ ਪਾਰਟੀ ਦੀ ਸਰਕਾਰ ਸਾਡੇ ਬਾਰੇ ਸੋਚਦੀ ਨਹੀਂ ਹੈ ਵੀ ਗਰੀਬਾਂ ਵਾਸਤੇ ਕੀ ਹੱਲ ਬਣਾਈਏ, ਕੁਝ ਨਹੀਂ ਦਿੰਦੇ।
ਫਿਰ ਵੀ ਤੁਸੀਂ ਕੁਝ ਕਹਿਣਾ ਚਾਹੋਗੇ ਆਪਣੇ ਵੱਲੋਂ ਕਿ?
ਆਪਣੇ ਬਾਅਦ ਹੁਣ ਕਹਿਣਾ ਤਾਂ ਆ ਚਾਹੁੰਦੇ ਆ ਜੇ ਜਦੇ ਸਾਨੂੰ ਮਾੜੀ ਮੋਟੀ ਜਗ੍ਹਾ ਮਿਲ ਜਾਵੇ, ਰਹਿਣ ਬਾਹ ਹੋ ਜਾਵੇ, ਘਰ ਬਾਰ ਪੈ ਜਾਵੇ, ਤਾਂ ਅਸੀਂ ਕਹਿੰਦੇ ਆ ਵੀ ਹਾਂ, ਸਾਡੀ ਵੀ ਜ਼ਿੰਦਗੀ ਬਣ ਜਾਵੇ ਕੁਛ। ਇਹਨੂੰ ਕਹਿੰਦੇ ਆ ਗੁਲਗੁਲੇ ਝਰਨੀ, ਪੂੜੀ ਪੂੜੀ ਪੂੜੀਆਂ ਕੱਢਣ ਵਾਲੀ ਝਰਨੀ, ਗੁਲਗੁਲੇ ਕੱਢਣ ਵਾਲੀ ਝਰਨੀ।
ਚਰਨੀ ਹੁੰਦੀ ਆ ਜੀ।
ਹਾਂਜੀ, ਹੋਰ ਵੀ ਕੁਝ ਬਣਾਉਂਦੇ ਹੋ ਤੁਸੀਂ?
ਹਾਂ, ਬਹੁਤ ਆਈਟਮਾਂ ਤਾਂ ਬਹੁਤ ਬਣਾ ਰਹੇ ਆ, ਚੁੱਲ੍ਹੇ ਬਣਾ ਦਈਦੇ ਆ।
ਇਸ ਟਾਈਮ ਇਸ ਟਾਈਮ ਇਸ ਟਾਈਮ ਬਸ ਆਹੀ ਬਣਾ ਰਹੇ ਹੋ?
ਹਾਂ, ਇਸ ਟਾਈਮ ਥੱਕਿਆ ਹੋਇਆ ਸੀਗਾ, ਅੱਜ ਮੈਂ ਕੁਛ ਸਮਾਨ ਬਣਾਇਆ ਨਹੀਂ ਹੈਗਾ। ਸਮਾਨ ਤਾਂ ਬਹੁਤ ਬਣਾਉਂਦੇ ਆ, ਹਰੇਕ ਸਮਾਨ ਬਣਾਉਣਾ ਮੈਂ।
ਇਹ ਵਿਕ ਜਾਂਦਾ ਹੁੰਦਾ?
ਹਾਂ, ਵਿਕਦਾ ਧੀਏ।
ਕਿੰਨੇ ਕਿੰਨੇ ਦਾ ਵਿਕ?
ਆ ਵਿਕ ਜਾਂਦਾ ਪੰਜਾਹ ਰੁਪਈਆਂ ਦਾ।
ਅੱਛਾ, ਇਹ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ?
ਬਣਾਉਣ ਨੂੰ ਤਾਂ ਥੋੜਾ ਹੀ ਟਾਈਮ ਲੱਗਦਾ ਹੈਗਾ, ਬਣਾਈ ਦੇਈਦੀ ਹੈ,
ਦਿਨ 'ਚ ਕਿੰਨੇ ਕਿੰਨਾ ਕੁ ਵਿਕ ਜਾਂਦਾ?
ਦਿਨ 'ਚ ਜੇ ਵਿਕ ਜਾਵੇ ਤਾਂ ਵਿਕ ਜਾਵੇ, ਨਹੀਂ ਪਏ ਹੈ।
ਇੰਨੀ ਮਹਿੰਗਾਈ 'ਚ ਪੰਜਾਹ ਪੰਜਾਹ ਦੇ ਤੁਸੀਂ ਆਹ ਛਲਨੀ ਵੇਚਦੇ ਹੋ, ਉਹ ਹੋ ਜਾਂਦਾ ਵਾ ਗੁਜ਼ਾਰਾ?
ਗੁਜ਼ਾਰਾ ਕਿੱਥੇ ਹੁੰਦਾ? ਕੁਛ ਬ- ਆਟਾ ਊਟਾ ਲੋਕ ਦੇ ਜਾਂਦੇ ਹੈਗੇ, ਕੋਈ ਦੋ ਥੈਲੀਆਂ ਦੇ ਗਿਆ, ਕੋਈ ਇੱਕ ਥੈਲੀ ਦੇ ਗਿਆ, ਐਂ ਦੇ ਦਿੰਦੇ ਆ, ਗੁਜ਼ਾਰਾ ਹੋ ਜਾਂਦਾ ਹੈਗਾ। ਬੈਠਿਆਂ ਨੂੰ ਉੱਤੇ ਫੜਾ ਜਾਂਦੇ ਆ, ਕੋਈ ਬੀਬੀਆਂ ਫੜਾ ਜਾਂਦੀ ਹੈ।
ਆ ਜਿਹੜਾ ਅੰਕਲ ਜੀ ਆਹ ਹੁੱਕਾ ਪਿਆ ਵਾ, ਇਹਦੇ ਬਾਰੇ ਸਾਨੂੰ ਦੱਸਿਓ, ਕਿੰਨਾ ਕੁ ਪੁਰਾਣਾ ਇਹ?
ਆਹ ਹੁੱਕਾ ਬਹੁਤ ਪੁਰਾਣਾ ਹੈਗਾ। ਹਾਂ, ਆਹ ਹੁੱਕਾ ਹੈਗਾ ਦਾਦੇ ਪੜਦਾਦਿਆਂ ਦਾ ਹੁੱਕਾ ਹੈਗਾ ਆਹ ਪਿਛਲਾ। ਆ ਵੀ ਚੁੱਕ ਕੇ ਲੈ ਗਏ ਸੀਗੇ, ਕੁਆੜੀ ਨੂੰ ਵੇਚਤਾ ਸੀਗਾ ਨਿਗਾਹ ਨੇ। ਫੇਰ ਵੀ ਆ ਫਿਰ ਅੱਜ ਮੈਂ ਲੱਭ ਕੇ ਸਾਰੇ ਸ਼ਹਿਰ ਚ ਘੁੰਮ ਘੰਮ ਕੇ ਘੁੰਮ ਘੁੰਮ ਕੇ ਫਿਰ ਕੁਆੜੀਏ ਤੋਂ ਲਿਆਂਦਾ, ਉੱਨੀ ਸੌ ਰੁਪਈਆ ਦੇ ਕੇ ਲਿਆਂਦਾ ਆਹ ਫਿਰ। ਹਾਂ।
ਕਹਿੰਦੇ ਆ ਪਰਮਾਤਮਾ ਦੇ ਖੇਲ ਵੀ ਬੜੇ ਨਿਰਾਲੇ ਹੁੰਦੇ ਨੇ, ਸਮਾਂ ਕਿਸੇ ਦਾ ਨਹੀਂ ਹੁੰਦਾ। ਕਿਸੇ ਵੇਲੇ ਰਾਜੇ ਦੇ ਖਾਨਦਾਨ ਤੋਂ ਬਿਲੋਂਗ ਕਰਨ ਵਾਲੇ ਲੋਕ ਅੱਜ ਇਸ ਹਾਲਤ ਵਿੱਚ ਰਹਿਣ ਲਈ ਮਜਬੂਰ ਹਨ। ਆਪਾਂ ਖੜੇ ਆ ਹਜੇ ਅ, ਦੁੱਗਰੀ ਰੋਡ ਦੁਸ਼ਹਿਰਾ ਗਰਾਊਂਡ ਦੇ ਕੋਲ ਇਹਨਾਂ ਦਾ ਅ, ਜਿਹੜਾ ਝੁੱਗੀ ਬਣਿਆ ਹੋਇਆ, ਇੱਥੇ ਰਹਿੰਦੇ ਨੇ ਇਹ। ਜੇ ਤੁਸੀਂ ਚਾਹੁੰਦੇ ਹੋ ਇਹਨਾਂ ਦੀ ਮਦਦ ਕਰਨਾ ਤਾਂ ਤੁਸੀਂ ਜ਼ਰੂਰ ਇੱਥੇ ਆਇਓ ਤੇ ਇਹਨਾਂ ਨਾਲ ਸੰਪਰਕ ਕਰਿਓ ਤੇ ਇਹਨਾਂ ਦੀ ਜਿੰਨੀ ਹੋ ਸਕੇ ਮਦਦ ਕਰਿਓ। ਇਸੇ ਦੇ ਨਾਲ ਅਸੀਂ ਵਿਦਾ ਚਾਹੁੰਦੇ ਹਾਂ ਤੁਹਾਡੇ ਤੋਂ। ਮੈਂ ਨਿਧੀ ਝਾ, ਕੈਮਰਾਮੈਨ ਬੱਲੂ ਦੇ ਨਾਲ।